1430 ਅੰਗ ਹਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਹੜੇ ਸਾਨੂੰ ਕਿਤੇ ਮਲਪਾ ਖਾਣੇ ਖਾਣ ਦੀ ਇਜਾਜ਼ਤ ਨਹੀਂ ਦਿੰਦੇ। ਇਸੇ ਤਰ੍ਹਾਂ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਬਚਨ ਕਰਦੇ ਸਨ ਕਿ ਭਾਈ ਜੀਵ ਜਿੰਨੀਆਂ ਵੀ ਬੋਟੀਆਂ ਮਾਸ ਦੀਆਂ ਖਾਵੇਗਾ, ਉਹਨੂੰ ਵਾਰ-ਵਾਰ ਧਰਤੀ ਤੇ ਆਣ ਕੇ ਉਨੀ ਵਾਰੀ ਹੀ ਗਲਾ ਵਟਾਉਣਾ ਪੈਂਦਾ ਹੈ। ਸੋ ਕਹਿਣ ਦਾ ਭਾਵ ਕਿ ਭਾਈ ਜੀਵ ਹੱਤਿਆ ਨਹੀਂ ਕਰਨੀ, ਪਰਾਇਆ ਹੱਕ ਨਹੀਂ ਖਾਣਾ, ਮਾਸ ਸ਼ਰਾਬ ਦਾ ਸੇਵਨ ਨਹੀਂ ਕਰਨਾ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਛਕੀ ਹੈ, ਚੰਗਿਆਂ ਭਾਗਾਂ ਦੀ ਨਿਸ਼ਾਨੀ ਹੈ ਕਿ ਆਪ ਜੀ ਸੰਗਤ ਵਿੱਚ ਜੁੜ ਕੇ ਬੈਠੇ ਜੇ। ਸੋ ਜਿਹੜੇ ਅਜੇ ਤੱਕ ਨਿਗੁਰੇ ਹਨ, ਗੁਰੂ ਵਾਲੇ ਨਹੀਂ ਬਣੇ, ਭਾਈ ਉਹਨਾਂ ਦੇ ਚਰਨਾਂ ਵਿੱਚ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਨਿਗੁਰੇਪਣੇ ਦੀ ਜੂਠ ਲਾਹ ਕੇ ਗੁਰੂ ਵਾਲੇ ਬਣੋ, ਆਪਣਾ ਜੀਵਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੇਖੇ ਲਾਓ। ਗੁਰਬਾਣੀ ਅੰਦਰ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਮਹਾਰਾਜ ਕਹਿੰਦੇ ਕਿ ਜਿਹੜਾ ਅਜੇ ਤੱਕ ਗੁਰੂ ਵਾਲਾ ਨਹੀਂ ਬਣਿਆ, ਜਿਹਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਭਾਈ ਉਹਦਾ ਤੇ ਨਾਂ ਲੈਣਾ ਹੀ ਮਾੜਾ ਹੈ। ਸੋ ਇਸ ਕਰਕੇ ਨਿਗੁਰੇਪਣੇ ਦੀ ਜੂਠ ਲਾਹ ਕੇ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ। ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਕੋਲ ਜਿੰਨੀ ਸੰਗਤ ਆਈ, ਮਹਾਂਪੁਰਖਾਂ ਨੇ ਸ਼ਬਦ ਨਾਲ ਜੋੜਿਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਮਹਾਂਪੁਰਖਾਂ ਦੇ ਬਚਨ ਹਨ ਕਿ ਭਾਈ ਜਿਹੜਾ ਦੇਹ ਨਾਲ ਜੋੜਦਾ ਜਾਂ ਸਰੀਰ ਨਾਲ ਜੋੜਦਾ ਮਾਰ ਖਾਊਗਾ, ਜਿਹੜਾ ਸ਼ਬਦ ਨਾਲ ਜੋੜਦਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦਾ, ਭਾਈ ਉਹਦਾ ਦਿਲੋਂ ਸਤਿਕਾਰ ਕਰਨਾ ਬਣਦਾ ਹੈ। ਇਸ ਕਰਕੇ ਵੱਧ ਤੋਂ ਵੱਧ ਸਤਿਗੁਰਾਂ ਦਾ ਓਟ ਆਸਰਾ ਲੈਣਾ। ਸੁਖਮਨੀ ਸਾਹਿਬ ਦੇ ਅੰਦਰ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਗੁਰਬਾਣੀ ਦਾ ਇੱਕ ਕਿਣਕਾ, ਗੁਰਬਾਣੀ ਦਾ ਇੱਕ ਸ਼ਬਦ ਜੇ ਸਾਡੇ ਹਿਰਦੇ ਵਿੱਚ ਵਸ ਗਿਆ ਤੇ ਸਾਡਾ ਜੀਵਨ ਬਦਲ ਜਾਏਗਾ। ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਮੁਖ ਦੇ ਵਚਨ ਹਨ ਕਿ ਭਾਈ ਦੋ ਟਾਈਮ ਗੁਰੂ ਘਰ ਵਿੱਚ ਹਾਜ਼ਰੀ ਭਰਨੀ ਚਾਹੀਦੀ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਸਤਿਗੁਰਾਂ ਦੇ ਦਰਸ਼ਨ ਕਰਨੇ, ਹੁਕਮਨਾਮਾ ਸਰਵਣ ਕਰਨਾ, ਉਹਦੇ ਮੁਤਾਬਕ ਆਪਣਾ ਜੀਵਨ ਢਾਲਣਾ। ਸੋ ਆਪ ਜੀ ਬਹੁਤ ਹੀ ਵਡਭਾਗੇ ਹੋ ਜੋ ਆਪਣੇ ਕੀਮਤੀ ਸਵਾਸਾਂ ਨੂੰ ਸਫਲੇ ਕਰਦੇ ਹੋਏ ਸਤਿਗੁਰਾਂ ਦੀ ਨਿੱਘੀ ਮਿੱਠੀ ਗੋਦ ਅੰਦਰ ਬੈਠ ਕੇ ਗੁਰੂ ਸਵਾਰਿਆਂ ਪਾਸੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਜਾਪ ਸਰਵਣ ਕਰਦੇ ਪਏ ਸੀ। ਸੋ ਸਾਧ ਸੰਗਤ ਜੀ, ਜ਼ਰੂਰੀ ਇੱਕ ਹੋਰ ਬੇਨਤੀ ਹੈ ਕਿ ਜਿਨ੍ਹਾਂ ਸੰਗਤਾਂ ਨੇ ਸਤਿਗੁਰਾਂ ਦੇ ਓਟ ਆਸਰੇ ਲਏ ਹਨ, ਕਹਿਣ ਦਾ ਭਾਵ ਕਿ ਗੁਰਬਾਣੀ ਦੇ ਜਾਪ ਆਰੰਭ ਕਰਵਾਏ ਸਨ। ਗੁਰਬਾਣੀ ਆਦਿ ਤੋਂ ਮੱਧ ਔਰ ਮੱਧ ਤੋਂ ਸੰਪੂਰਨ ਹੋਈ ਹੈ। ਜੋ ਆਪ ਜੀਆਂ ਨੇ ਪਾਵਨ ਪਵਿੱਤਰ ਸਤਿਗੁਰਾਂ ਦੇ ਹੁਕਮਨਾਮੇ ਗੁਰੂ ਕੇ ਵਜ਼ੀਰਾਂ ਪਾਸੋਂ, ਗ੍ਰੰਥੀ ਸਿੰਘਾਂ ਪਾਸੋਂ ਹੁਕਮਨਾਮੇ ਸਰਵਣ ਕੀਤੇ ਹਨ। ਆਪ ਜੀਆਂ ਨੂੰ ਹੁਕਮਨਾਮਾ ਸਾਹਿਬ ਅਤੇ ਸਰੋਪਾ ਸਾਹਿਬ ਲੰਗਰ ਹਾਲ ਦੇ ਨੇੜੇ ਗੁਰੂ ਘਰ ਦਾ ਦਫ਼ਤਰ ਹੈ ਔਰ ਇੱਥੋਂ ਜਾਂਦੇ ਹੋਏ ਦਫ਼ਤਰ ਵਿੱਚ ਹੁਕਮਨਾਮਾ ਸਾਹਿਬ ਲੈ ਕੇ ਜਾਇਓ ਅਤੇ ਘਰ ਵਿੱਚ ਜਾ ਕੇ ਹੁਕਮਨਾਮੇ ਦਾ ਜਾਪ ਵੱਧ ਤੋਂ ਵੱਧ ਕਰਨਾ ਹੈ ਜੀ। ਦੁਬਾਰਾ ਫਿਰ ਬੇਨਤੀ ਹੈ ਕਿ ਜਿਨ੍ਹਾਂ ਪਰਿਵਾਰਾਂ ਨੇ ਗੁਰਬਾਣੀ ਦੇ ਓਟ ਆਸਰੇ ਲਏ ਹਨ, ਜੋ ਆਪ ਜੀਆਂ ਨੇ ਭੋਗ ਉਪਰੰਤ ਹੁਕਮਨਾਮੇ ਸਰਵਣ ਕੀਤੇ ਹਨ, ਆਪ ਜੀਆਂ ਨੂੰ ਹੁਕਮਨਾਮਾ ਸਾਹਿਬ ਅਤੇ ਸਰੋਪਾ ਸਾਹਿਬ ਲੰਗਰ ਹਾਲ ਦੇ ਨੇੜੇ ਗੁਰੂ ਘਰ ਦਾ ਦਫ਼ਤਰ ਹੈ।
ਔਰ ਇੱਥੋਂ ਜਾਂਦੇ ਹੋਏ ਦਫ਼ਤਰ ਵਿੱਚ ਹੁਕਮਨਾਮਾ ਸਾਹਿਬ ਅਤੇ ਸਰੋਪਾ ਸਾਹਿਬ ਲੈ ਕੇ ਜਾਇਓ। ਘਰ ਵਿੱਚ ਜਾ ਕੇ ਹੁਕਮਨਾਮੇ ਦਾ ਜਾਪ ਵੱਧ ਤੋਂ ਵੱਧ ਕਰਨਾ ਹੈ। ਜਿਹੜੀ ਸੰਗਤ ਗੁਰਬਾਣੀ ਪੜ੍ਹਦੀ ਹੈ, ਉਹ ਵੱਧ ਤੋਂ ਵੱਧ ਘਰ ਜਾ ਕੇ ਗੁਰਬਾਣੀ ਦੇ ਜਾਪ ਕਰਨੇ ਤੇ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਸੁਚੱਜਾ ਕਰਨਾ ਭਾਈ। ਸੋ ਸਤਿਗੁਰਾਂ ਦੇ ਬਸਤਰਾਂ ਦੀਆਂ ਸੇਵਾਵਾਂ ਹੋ ਚੁੱਕੀਆਂ ਨੇ, ਕੜਾਹ ਪ੍ਰਸ਼ਾਦ ਦੇ ਵਰਤਾਰੇ ਹੋ ਚੁੱਕੇ ਨੇ। ਆਓ ਹੁਣ ਅਰਦਾਸ ਹੋਵੇਗੀ, ਛੋਟੀ ਅਰਦਾਸ ਬੇਨਤੀ ਸਰਵਣ ਕਰਕੇ ਸਤਿਗੁਰਾਂ ਤੋਂ ਖੁਸ਼ੀਆਂ ਲੈ ਕੇ, ਸਤਿਗੁਰਾਂ ਤੋਂ ਅਸੀਸਾਂ ਲੈ ਕੇ ਫਿਰ ਅਸੀਂ ਚਾਲੇ ਪਾਉਣੇ ਹਨ। ਇਸ ਸਥਾਨ ਤੇ ਪਹੁੰਚਣ ਦੇ ਇੱਥੋਂ ਦੇ ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ, ਸੰਤ ਬਾਬਾ ਤਰਨਜੀਤ ਸਿੰਘ ਜੀ ਖਾਲਸਾ ਘੁੰਮਣਾ ਵਾਲੇ, ਉਹਨਾਂ ਮਹਾਂਪੁਰਖਾਂ ਵੱਲੋਂ ਸਰਬੱਤ ਸੰਗਤ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਬੜੇ ਪਿਆਰ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਅਸੀਸ, ਲਈਏ ਸਤਿਗੁਰਾਂ ਤੋਂ ਅਸੀਸਾਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ।